ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਆਪਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਪਰਿਵਾਰਾਂ ਦੇ ਸਿਰਾਂ ਤੇ ਹਮੇਸ਼ਾ ਬਣਾ ਕੇ ਰੱਖੇ। ਤਾਂ ਦੋਸਤੋ, ਅੱਜ ਮੇਰੀ ਬੇਟੀ ਹੈ ਜਿਹੜੀ, ਜੋ ਕਿ ਪੱਤਰਕਾਰੀ ਦੀ ਪੜ੍ਹਾਈ ਕਰ ਰਹੀ ਹੈ, ਉਹ ਵੀ ਮੇਰੇ ਨਾਲ ਹੈ। ਤਾਂ ਇਸ ਦੀ ਨਾਲ ਨਾਲ ਕੋਚਿੰਗ ਹੈ ਜਿਹੜੀ, ਉਹ ਵੀ ਸ਼ੁਰੂ ਹੋ ਜਾਏਗੀ, ਤਾਂ ਸਕਿੱਲ ਹੈ ਜਿਹੜੀ ਇਹਦੇ ਵੀ ਨਿਖਰ ਜਾਏਗੀ। ਤਾਂ ਸਭ ਤੋਂ ਪਹਿਲਾਂ ਦੋਸਤੋ, ਸਾਡੀ ਦੋਨੇ ਪਿਓ ਧੀ ਦੀ ਬੇਨਤੀ ਹੈ ਕਿ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ PBC Punjab, YouTube ਤੇ PBC Punjabi, ਤੁਹਾਡਾ ਅਖਬਾਰ YouTube, Facebook, Instagram, ਇਹ ਸਾਡੇ ਦੋ ਸੋਸ਼ਲ ਮੀਡੀਆ ਪੇਜ ਹੈ। ਜਦੋਂ ਤੁਸੀਂ ਪੰਜਾਬੀ ਦੇ ਵਿੱਚ ਤੁਹਾਡਾ ਅਖਬਾਰ ਭਰੋਗੇ ਤਾਂ YouTube, Facebook, Instagram ਤੇ ਸਾਡਾ ਪੇਜ ਤੁਹਾਡੇ ਸਾਹਮਣੇ ਸ਼ੁਰੂ ਹੋ ਜਾਏਗਾ PBC Punjab। PBC Punjabi ਉਹ ਤੁਸੀਂ ਇੰਗਲਿਸ਼ 'ਚ ਭਰੋਗੇ। ਤਾਂ ਸਾਡੇ ਦੋ ਪਲੇਟਫਾਰਮ ਹੈ ਜੀ ਸੋਸ਼ਲ ਮੀਡੀਆ ਦੇ, ਇਹਨਾਂ ਦੋਨਾਂ ਨੂੰ ਜਰੂਰ ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰੋ। ਬੈਲ ਆਈਕਨ ਦਾ ਬਟਨ ਜਰੂਰ ਦੱਬੋ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਕੀਤਾ ਹੋਇਆ ਜਿਹੜਾ, ਇੱਕ ਇੱਕ ਦੱਬਿਆ ਹੋਇਆ ਬਟਨ ਹੈ ਜਿਹੜਾ, ਸਾਡੇ ਪਿਓ ਧੀ ਦੇ ਲਈ ਬਹੁਤ ਵੱਡੀ ਐਨਰਜੀ ਦਾ ਕੰਮ ਕਰੇਗਾ। ਤਾਂ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਰੂਰ ਸਬਸਕ੍ਰਾਈਬ ਦੋਨੇ ਚੈਨਲ ਜਰੂਰ ਕਰੋ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੇ ਜੀ। ਤਾਂ ਦੋਸਤੋ, ਖਬਰ ਦੀ ਸ਼ੁਰੂਆਤ ਕਰਦੇ ਹਾਂ। ਬੇਟਾ, ਕੀ ਹੈ ਅੱਜ ਦੀ ਜੋ ਖਬਰ ਹੈਗੀ ਆ ਅੱਜ ਸਾਹਮਣੇ ਜਿਹੜੀ?
ਬਾਬਾ, ਪੰਜਾਬ ਸਰਕਾਰ ਵੱਲੋਂ ਮੈਰੀਟੋਰੀਅਸ ਸਕੂਲ ਦੇ ਵਿੱਚ ਪੜ੍ਹਦੇ ਬੱਚਿਆਂ ਦੇ ਖਾਣੇ ਦਾ ਠੇਕਾ ਇੱਕ ਵਾਰ ਫੇਰ ਉਸ ਕੰਪਨੀ ਨੂੰ ਦੇ ਦਿੱਤਾ ਗਿਆ ਹੈ, ਜਿਸ ਕੰਪਨੀ ਦੇ ਮਾੜੇ ਖਾਣੇ ਕਾਰਨ ਕਰੀਬ 1.5 ਸਾਲ ਪਹਿਲਾਂ ਉਹਨਾਂ ਤੇ ਤਕਰੀਬਨ ਸੰਗਰੂਰ ਜ਼ਿਲ੍ਹੇ ਦੇ 100 ਬੱਚੀਆਂ ਬਿਮਾਰ ਪਈਆਂ ਸੀ।
ਜੀ ਬਿਲਕੁਲ, ਫੂਡ ਪੋਇਜ਼ਨਿੰਗ ਹੋਈ ਸੀ ਉਸ
ਫੂਡ ਪੋਇਜ਼ਨਿੰਗ ਹੋਈ ਸੀ, ਜਿਸ ਉੱਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਸੰਗਰੂਰ ਪਹੁੰਚਦੇ ਬੱਚਿਆਂ ਦਾ ਹਾਲ ਚਾਲ ਪੁੱਛਦੇ ਸਮੇਂ ਕਿਹਾ ਗਿਆ ਸੀਗਾ ਵੀ ਉਹਨਾਂ ਤੇ 307 ਦਾ ਮਾਮਲਾ ਦਰਜ ਕੀਤਾ ਜਾਵੇਗਾ।
ਬਿਲਕੁਲ, ਬਿਲਕੁਲ ਬੇਟੇ।
ਪਰ ਹੁਣ ਫੇਰ ਤੋਂ ਉਸੇ ਕੰਪਨੀ ਤੇ ਇੱਕ ਵਾਰ ਫੇਰ ਤੋਂ
ਜਿਹੜੀ ਕੰਪਨੀ ਹੈਗੀ ਹੈ, ਹਾਂ, ਬਿਲਕੁਲ।
ਵਿਸ਼ਵਾਸ ਕਰਕੇ ਪੰਜ ਮੈਰੀਟੋਰੀਅਸ ਸਕੂਲਾਂ ਦਾ ਫਿਰ ਤੋਂ ਠੇਕਾ ਦਿੱਤਾ ਗਿਆ ਹੈ। ਇਸ ਤੋਂ ਤੁਹਾਨੂੰ ਇਹ ਨਹੀਂ ਲੱਗਦਾ ਵੀ ਸਰਕਾਰ ਮੈਰੀਟੋਰੀਅਸ ਸਕੂਲ ਦੇ ਬੱਚਿਆਂ ਦੇ ਸਿਹਤ ਨਾਲ ਖਿਲਵਾੜ ਕਰ ਰਹੀ ਹੈ?
ਹਾਂ, ਬਿਲਕੁਲ ਬੇਟਾ, ਇਹ ਨਾ ਕਾਫੀ ਗੰਭੀਰ ਮਾਮਲਾ ਹੈ ਜੀ। ਮੈਂ ਤੁਹਾਨੂੰ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ। ਕਰੀਬ 1.5-2 ਸਾਲ ਪਹਿਲਾਂ ਸੰਗਰੂਰ ਜ਼ਿਲ੍ਹੇ ਦੇ ਇੱਕ ਮੈਰੀਟੋਰੀਅਸ ਸਕੂਲ ਦੇ ਵਿੱਚ ਨਾ ਜੋ ਮਾੜਾ ਖਾਣਾ ਖਾਣ ਦੇ ਕਾਰਨ, ਕਿਉਂਕਿ ਮੈਰੀਟੋਰੀਅਸ ਸਕੂਲ ਦੇ ਵਿੱਚ ਖਾਣਾ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਮੁਹੱਈਆ ਕਰਾਇਆ ਜਾਂਦਾ ਹੈ, ਉਸ ਸਮੇਂ ਮਾੜਾ ਖਾਣਾ ਖਾਣ ਦੇ ਕਾਰਨ 100 ਦੇ ਕਰੀਬ ਸਾਡੀਆਂ ਬੱਚੀਆਂ ਧੀਆਂ ਨੇ ਜਿਹੜੀਆਂ ਉਹ ਬਿਮਾਰ ਹੋ ਗਈਆਂ ਸੀਗੀਆਂ। ਫੂਡ ਪੋਇਜ਼ਨਿੰਗ ਵੱਡੇ ਪੱਧਰ ਤੇ ਹੋਈ ਸੀ ਅਤੇ ਇਸ ਦਾ ਰੌਲਾ ਜਿਹੜਾ ਪੂਰੇ ਪੰਜਾਬ ਪੱਧਰ ਤੇ ਅਤੇ ਪੂਰੇ ਦੇਸ਼ ਪੱਧਰ ਤੇ ਪਿਆ ਸੀਗਾ। ਤੇ ਇਸ ਮਾਮਲੇ ਦੇ ਵਿੱਚ ਉਸ ਸਮੇਂ ਸਿੱਖਿਆ ਮੰਤਰੀ ਹੈ ਜਿਹੜੇ ਹਰਜੋਤ ਬੈਂਸ ਹੈ, ਉਹ ਵੀ ਉਹਨਾਂ ਦਾ ਬੱਚਿਆਂ ਦਾ ਹਾਲ ਚਾਲ ਜਾਣਨ ਦੇ ਲਈ ਸੰਗਰੂਰ ਪਹੁੰਚੇ ਸੀਗੇ ਤੇ ਉਹਨਾਂ ਨੇ ਉਸ ਸਮੇਂ ਕਿਹਾ ਸੀ ਕਿ ਜਿਹੜੀ ਕੰਪਨੀ ਹੈ ਇਸ ਨੂੰ ਬਲੈਕ ਲਿਸਟ ਕੀਤਾ ਜਾਵੇਗਾ ਤੇ ਜੋ ਕੰਪਨੀ ਦੇ ਜੋ ਮਾਲਕ ਹੈਗੇ ਉਹਨਾਂ ਤੇ 307 ਦਾ ਮਾਮਲਾ ਜਿਹੜਾ ਦਰਜ ਕੀਤਾ ਜਾਊਗਾ। ਹੁਣ ਇਸ ਮਾਮਲੇ 'ਚ ਬੇਟੇ ਹੈਰਾਨਗੀ ਦੀ ਗੱਲ ਇਹ ਹੈ ਵੀ ਉਸ ਸਮੇਂ ਜਿਨ੍ਹਾਂ ਦੇ ਵੱਲੋਂ ਮਾੜਾ ਖਾਣਾ ਪ੍ਰੋਵਾਈਡ ਕਰਵਾ ਕੇ ਬੱਚਿਆਂ ਦੀ ਜਾਨ ਨਾਲ ਖੇਡਣ ਦੀ ਕੋਸ਼ਿਸ਼ ਕੀਤੀ ਗਈ ਸੀ, ਤਾਂ ਉਹਨਾਂ ਨੂੰ ਫੇਰ ਉਹ ਸਕੂਲ ਦੇ ਸਮੇਤ, ਜਿਹੜੇ ਸਕੂਲ ਦੇ ਵਿੱਚ ਬੱਚੀਆਂ ਬਿਮਾਰ ਹੋਈਆਂ ਸੀਗੀਆਂ, ਉਹ ਸਕੂਲ ਦੇ ਸਮੇਤ ਪੰਜ ਹੋਰ ਸਕੂਲਾਂ ਦੇ ਮੈਰੀਟੋਰੀਅਸ ਸਕੂਲਾਂ ਦੇ ਖਾਣੇ ਦਾ ਠੇਕਾ ਜਿਹੜਾ ਉਸੇ ਕੰਪਨੀ ਨੂੰ ਦੇ ਦਿੱਤਾ ਗਿਆ ਜੀ।
ਇੱਕ ਵਾਰ ਫੇਰ ਉਹ 'ਤੇ ਯਕੀਨ ਕੀਤਾ ਹੈ। ਉਸ
ਦੇਖੋ ਜ਼ਿੰਦਗੀ ਦੇ ਨਾਲ ਖਿਲਵਾੜ ਹੈ।
ਛੋਟੇ ਛੋਟੇ ਬੱਚਿਆਂ ਦੀ ਜ਼ਿੰਦਗੀ ਨਾਲ ਇੱਕ ਖਿਲਵਾੜ।
ਹੁਣ ਮੈਂ ਦਰਸ਼ਕੋ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਇਹ ਕੰਪਨੀ ਸੀਗੀ ਜੀ ਜਿਹੜੀ ਕਿੰਗਜ਼ ਕਲਿਫ ਹੋਟਲ ਹੈ ਜੀ, ਸ਼੍ਰੀ ਮੁਕਤਸਰ ਸਾਹਿਬ ਦੀ ਕੰਪਨੀ ਹੈ ਜਿਹੜੀ, ਇਹਨਾਂ ਦੇ ਸ਼ਿਵਿੰਦਰ ਵੋਹਰਾ ਤੇ ਇਹਨਾਂ ਦੇ ਬ੍ਰਦਰ ਹੈ ਜਿਹੜੇ ਇਸ ਦੇ ਮਾਲਕ ਨੇਗੇ ਜੀ। ਤੇ ਇਹਨਾਂ ਦੇ ਵੱਲੋਂ ਵੀ ਉਸ ਸਮੇਂ ਜਦੋਂ ਮਾੜਾ ਖਾਣਾ ਜਿਹੜਾ ਇਸੇ ਕੰਪਨੀ ਹੈ ਜਿਹੜੀ ਕਿੰਗਜ਼ ਕਲਿਫ ਹੋਟਲ ਹੈ ਜਿਹੜੀ ਸ਼੍ਰੀ ਮੁਕਤਸਰ ਸਾਹਿਬ ਦੀ, ਇਹਨਾਂ ਦੇ ਵੱਲੋਂ ਉਸ ਸਮੇਂ ਮਾੜਾ ਖਾਣਾ ਪ੍ਰੋਵਾਈਡ ਕਰਵਾਇਆ ਗਿਆ ਜਦੋਂ 100 ਦੇ ਕਰੀਬ ਬੱਚੀਆਂ ਸੰਗਰੂਰ ਜ਼ਿਲ੍ਹੇ 'ਚ ਬਿਮਾਰ ਹੋਈਆਂ ਸੀਗੀਆਂ। ਅਤੇ ਹੁਣ ਦੇਖੋ ਫੇਰ ਉਹੀ ਸਰਕਾਰ ਹੈ, ਇੱਕ ਆਪਾਂ ਕਹਿ ਦਈਏ ਵੀ 20, 30, 40 ਸਾਲ ਨਿਕਲ ਚੁੱਕੇ ਜਾਂ ਸਰਕਾਰ ਬਦਲ ਚੁੱਕੀ।
ਸਰਕਾਰ ਬਦਲ ਗਈ।
ਉਸ ਸਮੇਂ ਤਾਂ ਸਿੱਖਿਆ ਮੰਤਰੀ ਜੀ ਕਹਿ ਰਹੇ ਸੀਗੇ ਕਿ ਅਸੀਂ ਕੰਪਨੀ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ, ਇਹਨਾਂ ਦੇ ਪ੍ਰਮੋਟਰਾਂ ਦੇ ਖਿਲਾਫ 307 ਦਾ ਮਾਮਲਾ ਦਰਜ ਕਰਾਂਗੇ। ਕੀ ਗੱਲ, ਹੁਣ ਜੋ ਇਹ ਕੰਪਨੀ ਦੁੱਧੋ ਧੋਤੀ ਹੋ ਗਈ ਜੀ, ਹੁਣ ਇਹ ਬਹੁਤ ਜ਼ਿਆਦਾ ਵਧੀਆ ਹੋ ਗਈ ਜੀ? ਇਹ ਬੜੀ ਸ਼ਰਮਨਾਕ ਗੱਲ ਹੈ। ਤਾਂ ਦੋਸਤੋ, ਵਿਸਥਾਰ ਦੇ ਨਾਲ ਖਬਰ ਤੁਹਾਨੂੰ ਮੈਂ ਦੱਸਣੀ ਚਾਹੁੰਦਾ ਕਿ ਇਸ ਮਾਮਲੇ ਦੇ ਵਿੱਚ ਜੋ ਪ੍ਰੋਜੈਕਟ ਡਾਇਰੈਕਟਰ ਹੈਗੇ ਆ, ਜਿਨ੍ਹਾਂ ਨੇ ਕੁਆਲਿਟੀ ਵਗੈਰਾ ਸਾਰਾ ਕੁਝ ਦੇਖਣਾ ਹੁੰਦਾ ਹੈ, ਫਸਟ ਪਾਰਟੀ ਅਮਨਦੀਪ ਕੌਰ ਨੇ, ਸੈਕੰਡ ਪਾਰਟੀ ਹੈਗੇ ਨੇ ਜੀ ਕਿੰਗਜ਼ ਕਲਿਫ ਹੋਟਲ ਸ਼੍ਰੀ ਮੁਕਤਸਰ ਸਾਹਿਬ, ਸ਼ਿਵਿੰਦਰ ਵੋਹਰਾ ਤੇ ਉਹਨਾਂ ਦੇ ਬ੍ਰਦਰ। ਇਹਨਾਂ ਦੇ ਵਿੱਚ ਇਹ ਜੋ ਕੰਟਰੈਕਟ ਹੋਇਆ, ਕੰਟਰੈਕਟ ਦੇ ਅਨੁਸਾਰ 123 ਰੁਪਏ 16 ਪੈਸੇ ਹੈਗੇ ਜੀ ਜਿਹੜੇ ਇੱਕ ਬੱਚੇ ਦੇ ਖਾਣੇ ਦੇ ਆ ਜਿਹੜੇ ਇਸ ਕੰਪਨੀ ਨੂੰ ਦਿੱਤੇ ਜਾਣਗੇ। ਤਾਂ ਦੋਸਤੋ, ਮੈਂ ਇੱਕ ਵਾਰ ਫੇਰ ਤੋਂ ਤੁਹਾਨੂੰ ਦੁਬਾਰਾ ਦੱਸਦਾ ਕਿ ਇਹ ਉਹੀ ਕੰਪਨੀ ਹੈ ਜਿਸ ਦੇ ਕਾਰਨ ਕਰੀਬ 1.5 ਸਾਲ ਪਹਿਲਾਂ 100 ਦੇ ਕਰੀਬ ਸੰਗਰੂਰ ਜ਼ਿਲ੍ਹੇ 'ਚ ਬੱਚੀਆਂ ਬਿਮਾਰ ਹੋਈਆਂ ਸੀਗੀਆਂ। ਇੱਥੇ ਬੇਟਾ ਇੱਕ ਗੱਲ ਹੋਰ ਵੀ ਸੋਚਣ ਵਾਲੀ ਹੈ। ਇੱਥੇ ਆਪਾਂ ਮੰਨ ਲਓ ਕੋਈ ਬਾਜ਼ਾਰ 'ਚ ਖਰੀਦਦਾਰੀ ਕਰਨ ਜਾਂਦੇ ਹਾਂ, ਹੈਨਾ, ਆਪਾਂ ਨੂੰ ਲੱਗਦਾ ਕਿ ਇਹ ਦੁਕਾਨ ਤੇ ਚੀਜ਼ ਹੈ ਜਿਹੜੀ ਮਾੜੀ ਮਿਲਦੀ ਹੈ ਜਾਂ ਇਹ ਚੀਜ਼ ਤੇ ਇੱਥੇ ਜੋ ਦੁਕਾਨ ਤੇ ਚੀਜ਼ ਮਿਲਦੀ ਹੈ ਉਹ ਗੁਣਵੱਤਾ ਸਹੀ ਨਹੀਂ ਹੈਗੀ, ਕੁਆਲਿਟੀ ਸਹੀ ਨਹੀਂ ਹੈਗੀ, ਕੁਆਂਟੀਟੀ ਸਹੀ ਨਹੀਂ ਹੈਗੀ, ਵਜਨ ਪੂਰਾ ਨਹੀਂ ਹੈਗਾ, ਜਾਂ ਉਹ ਦੁਕਾਨ ਤੇ ਸਫਾਈ ਨਹੀਂ ਹੈਗੀ, ਉੱਥੇ ਮੱਖੀਆਂ ਭਿਣਭਣਾਉਂਦੀਆਂ, ਜਾਂ ਕੋਈ ਵੀ ਆਪਾਂ ਨੂੰ ਕੋਈ ਗੱਲ ਲੱਗਦੀ ਹੈ, ਤਾਂ ਆਪਾਂ ਨੈਚੁਰਲੀ ਗੱਲ ਹੈ ਕਦੇ ਦੁਬਾਰਾ ਨਹੀਂ ਜਾਂਦੇ।
ਦੁਬਾਰਾ ਨਹੀਂ ਜਾਵਾਂਗੇ।
ਹੈਨਾ, ਨਹੀਂ ਜਾਂਦੇ ਨਾ।
ਨਾ ਜਾਵਾਂਗੇ, ਨਾ ਕਿਸੇ ਨੂੰ ਕਵਾਂਗੇ ਵੀ ਤੁਸੀਂ ਜਾਓ।
ਨਾ ਕਿਸੇ ਨੂੰ ਕਹਾਂਗੇ ਵੀ ਤੁਸੀਂ ਜਾਓ, ਹੈਨਾ। ਤਾਂ ਇੱਥੇ ਹੁਣ ਇਹ ਗੱਲ ਸੋਚਣ ਵਾਲੀ ਹੈ ਵੀ ਪੰਜਾਬ ਸਰਕਾਰ ਦੀ ਐਡੀ ਕਿਹੜੀ ਮਜਬੂਰੀ ਹੋ ਗਈ। ਇਹ ਸੋਚਣ ਵਾਲੀ ਗੱਲ ਹੈ ਨਾ ਵੀ ਪੰਜਾਬ ਸਰਕਾਰ ਦੀ ਇਹੋ ਜਿਹੀ ਕਿਹੜੀ ਮਜਬੂਰੀ ਹੋ ਗਈ ਵੀ ਉਸੇ ਕੰਪਨੀ ਨੂੰ ਦੁਬਾਰਾ ਤੋਂ ਫੇਰ ਬੱਚਿਆਂ ਦੀ ਜਾਨ ਨਾਲ ਖੇਡਣ ਦਾ ਠੇਕਾ ਦੇ ਦਿੱਤਾ ਗਿਆ ਹੈਗਾ। ਬੜੀ ਇਹ ਤਾਂ ਸੋਚਣ ਵਾਲੀ ਗੱਲ ਹੈਗੀ ਹੈ ਨਾ। ਦੇਖੋ, ਗੱਲ ਇਹ ਵੀ 123 ਰੁਪਏ 16 ਪੈਸੇ ਇਹਨਾਂ ਨੇ ਪਰ ਬੱਚੇ ਦਾ ਉੱਥੇ ਜੋ ਬੱਚਿਆਂ ਨੂੰ ਮੀਲ ਦੇਣੀ ਹੈ, ਖਾਣਾ ਦੇਣਾ, ਉਹਦੇ ਵਿੱਚ 123 ਰੁਪਏ 16 ਪੈਸੇ ਪ੍ਰਤੀ ਬੱਚਾ ਲੈਣੇ ਆ। ਹੁਣ ਮੈਂ ਇੱਕ ਗੱਲ ਇੱਥੇ ਹੋਰ ਕਹਿਣੀ ਚਾਹੁੰਦਾ ਕਿ ਇਸ ਮਾਮਲੇ ਦੇ ਵਿੱਚ ਨਾ ਤੁਸੀਂ ਜੇਕਰ ਓਪਨ ਇਸ ਮਾਮਲੇ ਨੂੰ ਲੈ ਕੇ ਚੱਲੋ ਵੀ ਓਪਨ ਤੁਸੀਂ ਕਹੋ ਕਿ ਭਾਈ ਕੋਈ ਵੀ ਆ ਕੇ ਠੇਕਾ ਜਿਹੜਾ ਲੈ ਸਕਦਾ ਹੈ, ਤਾਂ ਮੇਰਾ ਖਿਆਲ ਹੈ ਵੀ ਇਸ ਤੋਂ ਘੱਟ ਰੇਟ ਦੇ ਵਿੱਚ ਪੂਰਾ ਵਧੀਆ ਸ਼ੁੱਧਤਾ ਗੁਣਵੱਤਾ ਵਾਲਾ ਖਾਣਾ ਜਿਹੜਾ ਲੋਕ ਦੇਣ ਨੂੰ ਤਿਆਰ ਬੈਠੇ ਨੇ। ਹਾਲਾਂਕਿ ਉਸ ਨਾਲ ਸਾਡੇ ਪੰਜਾਬੀਆਂ ਨੂੰ ਰੁਜ਼ਗਾਰ ਵੀ ਮਿਲੂਗਾ।
ਬਿਲਕੁਲ।
ਲੇਕਿਨ
ਬਹੁਤ ਸਮਾਲ ਕਲਾਊਡ ਕਿਚਨਸ ਚੱਲ ਰਹੀਆਂ ਨੇ।
ਹਾਂ, ਕਿਉਂਕਿ ਅੱਜ ਆਪਾਂ ਦੇਖ ਰਹੇ ਹਾਂ, ਹੁਣ ਆਪਣੇ ਘਰਾਂ 'ਚ ਹੀ ਲਾ ਲਓ ਬੇਟੇ, ਤਾਂ ਜੇ ਇੱਕ ਆਪਣਾ ਪਰਿਵਾਰ, ਜਿਵੇਂ ਹੁਣ ਆਪਾਂ ਪੰਜ ਜਣਿਆਂ ਦਾ ਪਰਿਵਾਰ ਹੈ, ਆਪਣੇ ਇੱਕ ਟਾਈਮ ਦਾ ਖਾਣਾ ਪੰਜ ਜਣਿਆਂ ਦਾ ਬਣਦਾ ਜਿਹੜਾ, ਉਹ ਤੇ ਕਿੰਨਾ ਹਾਰਡਲੀ ਖਰਚ ਹੁੰਦਾ ਹੋਊਗਾ ਸਾਰਾ ਕੁਝ ਲਗਾ ਕੇ? ਉਹਦੇ 'ਚ ਰਾਸ਼ਨ ਵੀ ਆ ਗਿਆ, ਤੇਲ, ਪਾਣੀ, ਗੈਸ, ਸਾਰਾ ਕੁਝ ਲਗਾ ਕੇ ਹਾਰਡਲੀ ਮੇਰਾ ਖਿਆਲ ਹੈ ਵੀ ਆਪਣਾ 150 ਰੁਪਇਆ ਖਰਚ ਹੁੰਦਾ ਹੋਊਗਾ ਸਾਰਾ ਕੁਝ ਲਗਾ ਕੇ। ਤਾਂ ਕੀ ਹੋਇਆ? That means 30 ਰੁਪਏ ਪਰ ਪਰਸਨ ਹੋਇਆ।
ਪਰ ਪਰਸਨ।
ਠੀਕ ਹੈ ਕਿ ਨਹੀਂ ਗੱਲ? ਤਾਂ ਉਹ ਇਹ ਮੈਂ ਜ਼ਿਆਦਾ ਕਹਿ ਰਿਹਾ ਵੈਸੇ ਮੈਂ। ਅੱਛਾ, ਜਦੋਂ ਗੱਲ ਇਹ ਹੈ ਵੀ 100 ਜਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖਾਣਾ ਬਣਨਾ ਹੈ, ਤਾਂ ਉਹ ਹੋਰ ਸਸਤਾ ਪਊਗਾ।
ਬਲਕ 'ਚ ਖਾਣਾ ਬਣੇਗਾ। ਬਿਲਕੁਲ ਬਣੇਗਾ ਹੀ। ਇਹਦੇ ਉੱਤੇ ਆਪਾਂ ਫੇਵਰਿਜ਼ਮ ਕਹਿ ਸਕਦੇ ਹਾਂ ਵੀ ਸਰਕਾਰ ਦੁਆਰਾ ਫੇਵਰਿਜ਼ਮ ਕੀਤਾ ਜਾ ਰਿਹਾ।
ਇਹ ਗੱਲ ਹੈ ਬਿਲਕੁਲ, ਮੇਰੀ ਬੇਟੀ ਦੀ ਗੱਲ ਬਿਲਕੁਲ ਸਹੀ ਹੈ। ਇਸ ਮਾਮਲੇ ਦੇ ਵਿੱਚ ਫੇਵਰ ਹੈ ਜਿਹੜੀ ਉਹ ਕੰਪਨੀ ਦੀ, ਕਿੰਗਜ਼ ਕਲਿਫ ਹੋਟਲ ਹੈ ਜਿਹੜਾ ਸ਼੍ਰੀ ਮੁਕਤਸਰ ਸਾਹਿਬ, ਉਹਨਾਂ ਦੀ ਫੇਵਰ ਕੀਤੀ ਗਈ ਹੈਗੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਜਦੋਂ ਸਾਡੇ ਕੁਝ ਪੱਤਰਕਾਰ ਭਾਈਚਾਰੇ ਦੇ ਵੱਲੋਂ ਜੋ ਪ੍ਰੋਜੈਕਟ ਡਾਇਰੈਕਟਰ ਅਮਨਦੀਪ ਕੌਰ ਹੈਗੇ ਆ, ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਉਸੇ ਕੰਪਨੀ ਨੂੰ ਠੇਕਾ ਦੁਬਾਰਾ ਤੋਂ ਫੇਰ ਦੇਤਾ ਹੈ ਜਿਨ੍ਹਾਂ ਦੇ ਵੱਲੋਂ ਮਾੜਾ ਖਾਣਾ ਕਰੀਬ 1.5-2 ਸਾਲ ਪਹਿਲਾਂ ਦਿੱਤਾ ਗਿਆ ਸੀ ਅਤੇ 100 ਦੇ ਕਰੀਬ ਬੱਚੀਆਂ ਮੈਰੀਟੋਰੀਅਸ ਸਕੂਲ ਸੰਗਰੂਰ ਜ਼ਿਲ੍ਹੇ ਦੀਆਂ ਬਿਮਾਰ ਹੋਈਆਂ ਸੀਗੀਆਂ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਜੋ ਪ੍ਰੋਜੈਕਟ ਡਾਇਰੈਕਟਰ ਨੇ ਅਮਨਦੀਪ ਕੌਰ, ਉਹ ਆਪਦਾ ਪੱਲਾ ਝਾੜਦੇ ਹੋਏ ਨਜ਼ਰ ਆਏ। ਉਹ ਕਹਿੰਦੇ ਮੈਨੂੰ ਇਸ ਚੀਜ਼ ਦੇ ਬਾਰੇ ਜਾਣਕਾਰੀ ਨਹੀਂ ਹੈਗੀ। ਜਦ ਕਿ ਇੱਥੇ ਹਾਸੋਹੀਣੀ ਗੱਲ ਦੋਸਤੋ ਇਹ ਹੈ ਕਿ ਕੰਪਨੀ ਦੇ ਵਿੱਚ ਅਤੇ ਜੋ ਮੈਰੀਟੋਰੀਅਸ ਸਕੂਲ ਦੇ ਪ੍ਰੋਜੈਕਟ ਡਾਇਰੈਕਟਰ ਤੇ ਕੰਪਨੀ ਦੇ ਵਿੱਚ ਜੋ ਕੰਟਰੈਕਟ ਸਾਈਨ ਹੋਇਆ, ਉਹਦੇ ਵਿੱਚ ਪਹਿਲਾ ਸਾਈਨ ਹੈਗਾ ਜਿਹੜਾ ਉਹ ਪ੍ਰੋਜੈਕਟ ਡਾਇਰੈਕਟਰ ਨੇਗੇ ਜਿਹੜੇ ਉਹ ਅਮਨਦੀਪ ਕੌਰ, ਉਹਨਾਂ ਦੇ ਸਾਈਨ ਨੇ। ਦੂਸਰੇ ਸਾਈਨ ਹੈਗੇ ਆ ਜੀ ਕਿੰਗਜ਼ ਕਲਿਫ ਹੋਟਲ ਮੁਕਤਸਰ ਸਾਹਿਬ ਦੇ ਸ਼ਵਿੰਦਰ ਵੋਹਰਾ ਤੇ ਉਹਨਾਂ ਦੇ ਬ੍ਰਦਰ ਦੇ। ਤਾਂ ਇਹ ਕਿਵੇਂ ਹੋ ਸਕਦਾ ਕਿ ਪ੍ਰੋਜੈਕਟ ਡਾਇਰੈਕਟਰ ਨੇ ਜਿਹੜੇ ਅਮਨਦੀਪ ਕੌਰ, ਉਹ ਕਹਿ ਦੇਣ ਕਿ ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ? ਤਾਂ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਜਾਂਚ ਹੈ ਜਿਹੜੀ ਉਹ ਹੋਣੀ ਚਾਹੀਦੀ ਹੈਗੀ ਹੈ। ਤੇ ਇੱਥੇ ਇਹ ਵੀ ਦੇਖਿਆ ਜਾਣਾ ਚਾਹੀਦਾ ਹੈ ਕਿ ਇਹਦੇ ਵਿੱਚ ਫੇਵਰ ਕਿਹਨੂੰ ਦਿੱਤੀ ਗਈ ਹੈ, ਕਿਹਦਾ ਫਾਇਦਾ ਹੋ ਰਿਹਾ ਹੈ, ਕੌਣ ਇਸ ਮਾਮਲੇ ਦੇ ਵਿੱਚ ਪੈਸੇ ਖਾ ਰਿਹਾ ਹੈ, ਕੌਣ ਨਹੀਂ ਖਾ ਰਿਹਾ। ਇਸ ਪੂਰੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਹੈ ਜਿਹੜੀ ਉਹ ਵਿਜੀਲੈਂਸ ਤੋਂ ਜ਼ਰੂਰ ਕਰਵਾਉਣੀ ਚਾਹੀਦੀ ਹੈ। ਦੂਜੇ ਪਾਸੇ ਦੋਸਤੋ, ਇਸ ਮਾਮਲੇ ਨੂੰ ਲੈ ਕੇ ਨਾ ਲੋਕਾਂ ਦੇ ਵਿੱਚ ਕਾਫੀ ਰੋਸ਼ ਹੈ ਜਿਹੜਾ ਉਹ ਵੀ ਪਾਇਆ ਜਾ ਰਿਹਾ ਹੈ। ਅੱਜ ਸੋਸ਼ਲ ਮੀਡੀਆ ਤੇ ਕਾਫੀ ਇਸ ਮਾਮਲੇ ਨੂੰ ਲੈ ਕੇ ਰੌਲਾ ਪਿਆ ਹੈਗਾ ਕਿ 1.5-2 ਸਾਲ ਪਹਿਲਾਂ ਜਿਸ ਕੰਪਨੀ ਦੇ ਵੱਲੋਂ ਸੰਗਰੂਰ ਜ਼ਿਲ੍ਹੇ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਮਾੜਾ ਖਾਣਾ ਬੱਚਿਆਂ ਨੂੰ ਪ੍ਰੋਵਾਈਡ ਕਰਵਾਇਆ ਗਿਆ ਸੀ, 100 ਦੇ ਕਰੀਬ ਬੱਚੀਆਂ ਸਾਡੀਆਂ ਧੀਆਂ ਨੇ ਜਿਹੜੀਆਂ ਉਹ ਬਿਮਾਰ ਹੋਈਆਂ ਸੀਗੀਆਂ, ਦੁਬਾਰਾ ਤੋਂ ਫੇਰ ਉਸੇ ਕੰਪਨੀ ਨੂੰ ਪੰਜ ਮੈਰੀਟੋਰੀਅਸ ਸਕੂਲਾਂ ਦਾ ਠੇਕਾ ਦਿੱਤਾ ਜਾਣਾ ਕਿਤੇ ਨਾ ਕਿਤੇ ਬੱਚਿਆਂ ਦੀ ਸਿਹਤ ਦੇ ਨਾਲ ਸਿੱਧਾ ਖਿਲਵਾੜ ਹੈ। ਤਾਂ ਦੋਸਤੋ, ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਜਰੂਰ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।